ਕੌਣ ਦੇਸ਼ ਚਲਾਏਗਾ, ਤੁਹਾਡੇ ਇਸ ਸਿਆਹੀ ਤੈਅ ਕਰੇਗੀ, ਤੁਹਾਡਾ ਬਟਨ ਦਬਾਣਾ ਤੈਅ ਕਰੇਗਾ।
ਭਗਵੰਤ ਮਾਨ ਕਿਕਲੀ ਵੀ ਗਾ ਰਹੇ ਨੇ।
ਭਗਵੰਤ ਮਾਨ ਤਾਂ ਕਮੇਡੀ ਸ਼ੋਅ ਵੀ ਕਰ ਸਕਦੇ, ਕਮੇਡੀ ਸ਼ੋਅ ਕਰਨਗੇ ਵੀ ਜਲਦ। ਚਾਰ ਸੌ ਪਚਾਨਵੇਂ ਸਾਲ ਬਾਅਦ ਰਾਮ ਨੂੰ ਕੌਣ ਲੈ ਕੇ ਆਇਆ? ਔਰ ਇਹ ਜਨ ਜਨ ਦੀ ਆਵਾਜ਼ ਹੈ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਛੇੜੋਗੇ तो छोड़ूंगा नहीं, ਐਸੀ ਡਿਸਾਈਸਿਵ ਡਾਇਨਾਮਿਕ ਨਰਿੰਦਰ Modi ਦੀ ਸਰਕਾਰ। ਇਸ ਵਾਰ ਜ਼ੀਰੋ ਤੇਰਾਂ ਪੰਜਾਬ ਬਣੇਗਾ ਹੀਰੋ। ਜ਼ੀਰੋ ਸੀਟਾਂ ਆਮ ਆਦਮੀ ਪਾਰਟੀ ਔਰ ਤੇਰਾਂ ਸੀਟਾਂ ਭਾਜਪਾ।
ਪੰਜਾਬ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ ਲੋਕ ਸਭਾ ਦੀਆਂ, ਤੇਰਾਂ ਸੀਟਾਂ ਦੇ ਉੱਤੇ ਲੋਕ ਵੋਟ ਪਾ ਰਹੇ ਨੇ ਤੇ ਵੱਡੇ ਨੇਤਾ ਇਸ ਵੇਲੇ ਬਾਹਰ ਨਿਕਲੇ ਨੇ। ਤੇ ਅਸੀਂ ਹਲੇ ਅੰਮ੍ਰਿਤਸਰ 'ਚ ਮੌਜੂਦ ਹਾਂ, ਤਾਂ ਭਾਜਪਾ ਦੇ ਰਾਸ਼ਟਰੀ ਸਕੱਤਰ Tarun Chugh ਇਸ ਵੇਲੇ ਵੋਟ ਪਾ ਕੇ ਨਿਕਲੇ ਨੇ, ਤਾਂ ਵੋਟ ਦੀ ਸਿਆਹੀ ਵੀ ਦਿਖਾ ਰਹੇ ਨੇ ਔਰ ਸਿਆਹੀ ਜਿਹੜੀ ਹੈ, ਇਹ ਸਿਆਹੀ ਜਿਹੜੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚੁਣੇਗੀ। ਤਾਂ ਇਹ ਸਿਆਹੀ ਜਿਹੜੀ ਹੈ, ਇਸ ਦਾ ਬਹੁਤ ਸਾਰਾ ਮਕਸਦ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵੋਟ ਜਿਹੜਾ ਪਾ ਕੇ ਲੋਕ ਨਿਕਲੇ ਨੇ ਔਰ ਖਾਸ ਕਰਕੇ ਜਿਹੜੇ ਨੇ ਆਪਣੀ ਸਿਆਹੀ ਦਾ ਇਸਤੇਮਾਲ ਕਰ ਰਹੇ ਨੇ। ਸਰ, ਸਿਆਹੀ ਨੇ ਇੱਕ ਦੇਸ਼ ਦਾ ਭਵਿੱਖ ਲਿਖਣਾ, ਕੀ ਕਹਿਣਾ ਚਾਹੋਗੇ ਇਸ ਬਾਰੇ ਔਰ ਕੌਣ ਇਸ ਵਾਰ ਦੇਸ਼ ਦਾ ਭਵਿੱਖ ਲਿਖਣ ਜਾ ਰਿਹਾ?
ਦੇਸ਼ ਦੇ ਅੰਦਰ ਮਤ ਦਾ ਅਧਿਕਾਰ ਬਹੁਤ ਮਹੱਤਵਪੂਰਨ ਹੈ ਔਰ ਇਹ ਅਧਿਕਾਰ ਸਦੀਆਂ ਦੀ ਤਪੱਸਿਆ ਔਰ ਸੱਤਿਆਗ੍ਰਹਿ ਤੋਂ ਬਾਅਦ ਮਿਲਿਆ ਹੈ। ਔਰ ਇਹਦਾ ਪ੍ਰਯੋਗ ਡਾਇਨਾਮਿਕ ਡਿਸਾਈਸਿਵ ਲੀਡਰਸ਼ਿਪ ਚੁਣਨ ਵਾਸਤੇ ਕਿ ਕੌਣ ਪੰਜ ਸਾਲ ਦੇਸ਼ ਚਲਾਏਗਾ, ਉਹ ਚੁਣਨ ਵਾਸਤੇ ਸਾਨੂੰ ਕਰਨਾ ਚਾਹੀਦਾ। ਔਰ ਇਹ ਕੋਈ ਛੋਟਾ ਅਧਿਕਾਰ ਨਹੀਂ ਔਰ ਹਰ ਨਾਗਰਿਕ ਨੂੰ ਨਿਕਲ ਕੇ ਧੁੱਪ ਛਾਂ ਇਹਦੀ ਚਿੰਤਾ ਨਾ ਕਰੋ, ਕੌਣ ਦੇਸ਼ ਚਲਾਏਗਾ ਤੁਹਾਡੇ ਇਸ ਸਿਆਹੀ ਤੈਅ ਕਰੇਗੀ, ਤੁਹਾਡਾ ਬਟਨ ਦਬਾਣਾ ਤੈਅ ਕਰੇਗਾ। ਇਸ ਵਿੱਚ ਨਿਕਲੋ ਔਰ ਦੇਸ਼ ਦੇ ਅੰਦਰ ਇੱਕ ਡਾਇਨਾਮਿਕ ਡਿਸਾਈਸਿਵ ਸਰਕਾਰ ਲੈ।
ਕਹਿੰਦੇ ਹੱਥ ਹਾਲਾਤ ਬਦਲ ਦੇਗਾ ਇਸ ਵਾਰ ਦੇਸ਼ ਦੇ।
ਜਿਹੜੇ ਲੋਕ ਭਗਵਾਨ ਰਾਮ ਦੇ ਅਸਤਿਤਵ ਨੂੰ ਨਕਾਰਦੇ ਰਹੇ, ਜਿਹੜੇ ਭਗਵਾਨ ਰਾਮ ਦੇ ਜਨਮ ਭੂਮੀ ਦੇ ਅੰਦਰ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਨੂੰ ਨਕਾਰਦੇ ਰਹੇ, ਉਹ ਲੋਕ ਅੱਜ ਵੋਟ ਮੰਗਣ ਵਾਸਤੇ ਨਿਕਲੇ ਨੇ। ਜਨਤਾ ਦੱਸਣ ਲਈ ਕਿ ਚਾਰ ਸੌ ਪਚਾਨਵੇਂ ਸਾਲ ਬਾਅਦ ਰਾਮ ਨੂੰ ਕੌਣ ਲੈ ਕੇ ਆਇਆ ਔਰ ਇਹ ਜਨ ਜਨ ਦੀ ਆਵਾਜ਼ ਹੈ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ।
ਪਰ ਕਹਿੰਦੇ ਹਾਥ ਬਦਲੇਗਾ ਹਾਲਾਤ।
हाथ है झाड़ू के साथ और दोनों है माफिया के साथ।
ਹੂੰ
ये माफिया की सरकार और देश के अंदर ਅੱਜ ਸਥਿਤੀ ਇਹ ਹੈ ਕਿ ਕੁਝ ਲੋਕ ਦੁਆਵਾਂ ਕਰ ਰਹੇ ਪਾਕਿਸਤਾਨ 'ਚ ਕਿ ਭਾਰਤ 'ਚ ਕਮਜ਼ੋਰ ਸਰਕਾਰ ਆਏ ਔਰ ਉਹ ਬਕਾਇਦਾ ਰਿਲੀਜ਼ ਕਰਦੇ ਨੇ ਕਿ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ ਇੱਕ ਕਮ ਇੱਕ ਕਮਜ਼ੋਰ ਸਰਕਾਰ ਆਣੀ ਚਾਹੀਦੀ ਹੈ ਔਰ ਰਾਹੁਲ ਗਾਂਧੀ ਦੀ ਲੀਡਰਸ਼ਿਪ 'ਚ ਆਉਣੀ ਚਾਹੀਦੀ ਹੈ।
ਕਿਉਂ ਕਿਉਂ? ਕਾਰਨ?
ਮੈਂ ਉਹਨਾਂ ਨੂੰ ਯਕੀਨ ਦਿਵਾਨਾ ਕਿ ਚਾਰ ਤਰੀਕ ਨੂੰ ਜਿਹੜੇ ਲੋਕ ਲਾਹੌਰ, ਇਸਲਾਮਾਬਾਦ ਔਰ ਕਰਾਚੀ 'ਚ ਪਟਾਕੇ ਚਲਾਉਣ ਦੀ ਪਲੈਨਿੰਗ ਬਣਾ ਰਹੇ, ਉਹਨਾਂ ਦਾ ਮੁੰਗੇਰੀ ਲਾਲ ਦਾ ਹਸੀਨ ਸੁਪਨਾ ਟੁੱਟਣ ਵਾਲਾ ਹੈ, ਕਿਉਂਕਿ ਚਾਰ ਤਾਰੀਖ ਨੂੰ ਦੇਸ਼ ਦੀ ਜਨਤਾ ਦਾ ਮਤ ਨਿਕਲੇਗਾ ਔਰ ਪਟਾਕੇ ਲਾਹੌਰ 'ਚ ਨਹੀਂ, ਦਿੱਲੀ ਔਰ ਭਾਰਤ ਦੇ ਹਰ ਕੋਨੇ 'ਚ ਚੱਲਣਗੇ। ਔਰ ਦੇਸ਼ ਦੇ ਅੰਦਰ ਛੇੜੋਗੇ तो छोड़ूंगा नहीं, ਐਸੀ ਡਿਸਾਈਸਿਵ ਡਾਇਨਾਮਿਕ ਨਰਿੰਦਰ Modi ਦੀ ਸਰਕਾਰ ਆਉਣ।
ਕੇਜਰੀਵਾਲ ਕਹਿੰਦੇ ਮੈਂ ਜਾ ਰਿਹਾ, ਮੇਰੇ ਮਾਪਿਓ ਦਾ ਖਿਆਲ ਰੱਖਣਾ।
ਚੋਰੀ ਕੀਤੀ ਹੈ, ਧੋਖਾਧੜੀ ਕੀਤੀ, ਦੇਸ਼ ਦਾ ਕਾਨੂੰਨ ਸਭ ਵਾਸਤੇ ਇੱਕ ਹੈ, ਭ੍ਰਸ਼ਟਾਚਾਰ ਕੀਤਾ, ਚੈਟ ਹੈ, ਰਿਕਾਰਡ ਹੈ।
ਕਹਿੰਦੇ ਈਡੀ, ਭਾਜਪਾ ਦੀ ਈਡੀ ਕਾਰਜਕਰਤਾ ਨੇ ਮੇਰੇ ਨਾਲ ਇਹ ਕੰਮ ਕੀਤਾ।
ਪੈਸਾ ਪੈਸਾ ਜਿਹੜੇ ਮੋਬਾਈਲ 'ਚੋਂ ਚੈਟ ਤੇ ਉਹਨਾਂ ਨੇ ਆਪ ਕੀਤੀ ਹੈ ਕਿ ਕਿਸੇ ਨੇ ਕੀਤੀ ਹੈ? ਪੈਸੇ ਲੈਣ ਦੀ ਡਿਮਾਂਡ ਤੇ ਚੈਟ 'ਚ ਕੀਤੀ, ਪੈਸੇ ਵੰਡਣ ਦੀ ਗੱਲ ਵੀ ਚੈਟ 'ਚ ਕੀਤੀ। ਫਿਰ ਉਹ ਕਹਿੰਦੇ ਮੇਰਾ ਮੋਬਾਈਲ ਗਵਾਚ ਗਿਆ। ਹੁਣ ਉਹ ਪ੍ਰਯਾਸ 'ਚ ਨੇ ਕਿ ਦਿੱਲੀ 'ਚ ਰਾਬੜੀ ਦੇਵੀ ਟੂ ਕਰਕੇ ਫਿਰ ਜਾਵਾਂ ਜਾਂ ਉੱਥੋਂ ਜਾ ਕੇ ਰਾਬੜੀ ਦੇਵੀ ਟੂ ਕਰਾਂ। ਇਹ ਰਾਬੜੀ ਦੇਵੀ ਦਿੱਲੀ ਤੇ ਥੋਪਣ ਦੀ ਪਲੈਨਿੰਗ ਹੋ ਰਹੀ ਹੈ। ਦਿੱਲੀ ਦੀ ਜਨਤਾ ਉਹਦਾ ਜਵਾਬ ਦੇਗੀ।
ਪੰਜਾਬ ਦੇ ਵਿੱਚ ਭਾਜਪਾ ਕਿਹਨੂੰ ਆਪਣਾ ਵਿਰੋਧੀ ਸਮਝਦੀ?
ਐਸਾ ਹੈ ਕਿ ਵਿਰੋਧੀ ਜਿਹੜੇ ਨੇ ਉਹ ਦੂਜੇ ਔਰ ਤੀਜੇ ਦੀ ਲੜਾਈ ਲੜ ਰਹੇ, ਉਹ ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ।
ਹੂੰ ਨੌ ਮਾਸ ਦਾ ਰਿਸ਼ਤਾ ਰਿਸ਼ਤਾ ਰੱਖਣ ਵਾਲੀ ਤੁਹਾਡੀ ਗੱਲ।
ਬਹੁਤ ਪਿੱਛੇ ਰਹਿ ਗਏ, ਬਹੁਤ ਪਿੱਛੇ ਰਹਿ ਗਏ, ਅਕਸ ਖੋ ਬੈਠੇ। ਮੈਂ ਸਮਝਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗਾਂ 'ਚ ਵਾਸਾ ਹੋਵੇ ਉਹਨਾਂ ਦਾ, ਉੱਪਰ ਰੋ ਰਹੇ ਹੋਣਗੇ ਕਿ ਜਿਨ੍ਹਾਂ ਹੱਥ ਮੈਂ ਪਾਰਟੀ ਦੇ ਕੇ ਗਿਆ, ਸੁਖਬੀਰ ਬਾਦਲ ਮੇਰਾ ਬੇਟਾ, ਉਹ ਦੇਸ਼ ਪੰਜਾਬ ਦੇ ਅੰਦਰ ਸੰਪਰਦਾਇਕਤਾ ਦੀ ਗੱਲ ਕਰ ਰਿਹਾ, ਹਿੰਦੂ ਔਰ ਸਿੱਖ 'ਚ ਵੰਡ ਪਾਉਣ ਦੀ ਗੱਲ ਕਰ ਰਿਹਾ, ਭਰਾ ਭਰਾ ਨੂੰ ਲੜਾਉਣ ਦੀ ਗੱਲ ਕਰ ਰਿਹਾ। ਔਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲਗਾਈ, ਉੱਪਰ ਰੋ ਰਹੇ ਹੋਣੇ ਕਿ ਕਿਹਦੇ ਹੱਥ, ਸੁਖਬੀਰ ਬਾਦਲ ਦੇ ਹੱਥ ਮੈਂ ਪਾਰਟੀ ਦੇ ਕੇ ਚਲਾ ਗਿਆ, ਜਿਹਨੂੰ ਪੰਜਾਬ ਦੇ ਭਾਈਚਾਰਕ ਸਾਂਝ ਦਾ ਪਤਾ ਨਹੀਂ। ਜਦੋਂ ਸੁਖਬੀਰ ਜੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਪੰਦਰਾਂ ਸਾਲ ਮੁੱਖ ਮੰਤਰੀ ਰਹਿਣ ਸਾਡੇ ਵੋਟ ਨਾਲ ਤੇ ਠੀਕ, ਜਦੋਂ ਬੀਬੀ ਜੀ ਅੱਠ ਸਾਲ ਮੰਤਰੀ ਦਿੱਲੀ 'ਚ ਰਹਿਣ ਤੇ ਬੀਜੇਪੀ ਠੀਕ, ਤੁਸੀਂ ਮੰਤਰੀ ਰਹੋ ਬੀਬੀ ਜੀ ਠੀਕ, ਤੁਹਾਡੇ ਗਵਰਨਰ ਬਣਨ ਤੇ ਬੀਬੀ ਜੀ ਠੀਕ, ਬੀਜੇਪੀ ਠੀਕ। ਔਰ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਚੋਂ ਬੁਲਾ ਕੇ ਅਕਾਲ ਤਖਤ ਤੋਂ ਸਨਮਾਨਿਤ ਕਰੋ ਪ੍ਰਧਾਨ ਮੰਤਰੀ ਜੀ ਨੂੰ ਤੇ ਬੀਜੇਪੀ ਠੀਕ। ਅੱਜ ਬੀਜੇਪੀ ਤੁਹਾਡੇ ਨਾਲ ਨਹੀਂ ਲੜ ਰਹੀ ਤੇ ਬੀਜੇਪੀ ਖਿਲਾਫ ਹੋ ਗਏ ਤੁਸੀਂ, ਸਿੱਖ ਵਿਰੋਧੀ ਹੋ ਗਈ ਬੀਜੇਪੀ।
ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ।
ਇਸ ਵਾਰ ਜ਼ੀਰੋ ਤੇਰਾਂ ਪੰਜਾਬ ਬਣੇਗਾ ਹੀਰੋ। ਜ਼ੀਰੋ ਸੀਟਾਂ ਆਮ ਆਦਮੀ ਪਾਰਟੀ ਔਰ ਤੇਰਾਂ ਸੀਟਾਂ ਭਾਜਪਾ।
ਭਗਵੰਤ ਮਾਨ ਕਿਕਲੀ ਵੀ ਗਾ ਰਹੇ ਨੇ।
ਭਗਵੰਤ ਮਾਨ ਤਾਂ ਕਮੇਡੀ ਸ਼ੋਅ ਵੀ ਕਰ ਸਕਦੇ, ਕਮੇਡੀ ਸ਼ੋਅ ਕਰਨਗੇ ਵੀ, ਜਲਦੀ ਕਰਨਗੇ।
ਕਹਿੰਦੇ ਮੇਰੇ ਬੱਤੀ ਦੰਦ ਆ, ਆਵਾਜ਼ ਸੱਚੀ ਨਿਕਲਦੀ ਹੈ।
ਚਲੋ ਗਿਣ ਲੈਣਗੇ, ਚਾਰ ਤਰੀਕ ਨੂੰ ਗਿਣਤੀ ਹੋ ਜਾਏਗੀ।
ਕੇਜਰੀਵਾਲ ਸਾਹਿਬ ਦੀ ਪਟੀਸ਼ਨ ਵੀ ਸੁਪਰੀਮ ਕੋਰਟ ਵੱਲੋਂ ਖਾਰਜ ਕੀਤੀ ਗਈ।
ਉੱਥੇ ਆਵਾਜ਼ ਪੈ ਗਈ ਹੈ, ਤਿਹਾੜ ਜੇਲ੍ਹ ਚੋਂ ਆਵਾਜ਼ ਪੈ ਰਹੀ ਹੈ, ਕੇਜਰੀਵਾਲ ਹਾਜ਼ਰ ਹੋ, ਪਹੁੰਚੋ।
ਹੂੰ
ਸਰ ਧੋਖਾਧੜੀ ਕੀਤੀ ਹੈ, ਜੇਬ ਕੱਟੀ ਹੈ।
ਉਹ ਕਹਿੰਦੇ ਈਡੀ ਇੱਕ ਬੀਜੇਪੀ ਦਾ ਕਾਰਜਕਰਤਾ ਹੈ ਜਿਸ ਨੇ ਕੀ ਇਹ ਕੰਮ ਕੀਤਾ, ਨਾ ਕਿ ਕਿਸੇ ਇੱਕ ਸਰਕਾਰੀ ਸੰਸਥਾ ਨੇ ਇਹ ਕੰਮ ਕੀਤਾ।
ਤੇ ਕੋਰਟ ਨੇ ਕਿਸ ਤਰ੍ਹਾਂ ਕਹਿ ਦਿੱਤਾ ਕਿ ਪ੍ਰਾਈਮਾ ਫੇਸੀ ਸਾਰੇ ਸਬੂਤ ਮੌਜੂਦ ਨੇ।
ਪਰ ਉਸੇ ਕੋਰਟ ਨੇ ਬੇਲ ਵੀ ਦਿੱਤੀ ਹੈ ਕੋਈ ਟੈਪ।
ਬੇਲ ਦਿੱਤੀ ਹੈ ਇਲੈਕਸ਼ਨ ਵਾਸਤੇ, ਅਲਪਕਾਲੀਨ ਬੇਲ, ਕਿ ਇਲੈਕਸ਼ਨ ਤੋਂ ਆ ਕੇ ਹਾਜ਼ਰ ਹੋਵੋ। ਤੇ ਕੇਜਰੀਵਾਲ ਸਾਹਿਬ ਦੀ ਤਬੀਅਤ ਖਰਾਬ ਹੋ ਗਈ, ਉਹਨਾਂ ਨੂੰ ਦੱਸਣਾ ਨਹੀਂ ਭੁੱਲ ਗਏ ਨੇ ਕਿ ਮੋਬਾਈਲ ਕਿੱਥੇ ਰੱਖਿਆ ਸੀ, ਕਿਉਂਕਿ ਉਹ ਮੋਬਾਈਲ ਦੀ ਚੈਟ ਦਾ ਰਿਕਾਰਡ ਤਾਂ WhatsApp ਨੇ ਦੇ ਦਿੱਤਾ ਤੇ ਉਹਦੇ 'ਚ ਸਪਸ਼ਟ ਦਿਖ ਰਿਹਾ ਕਿ ਇੰਨਾ ਪੈਸਾ ਆਇਆ, ਇੰਨਾ ਪੈਸਾ ਇਹਨੂੰ ਭੇਜੋ, ਇੰਨਾ ਪੈਸਾ। ਔਰ ਪੈਸਾ ਰਿਸ਼ਵਤ ਦੇਣ ਵਾਲਾ ਕਹਿ ਰਿਹਾ ਮੈਂ ਦਿੱਤੀ ਹੈ।
ਹੂੰ
ਰਿਸ਼ਵਤ ਜਿਹਨੂੰ ਪਹੁੰਚੀ ਉਹ ਕਹਿ ਰਿਹਾ ਮੇਰੇ ਕੋਲ ਪਹੁੰਚੀ ਹੈ।
ਫਿਰ ਕੇਜਰੀਵਾਲ ਸਾਹਿਬ, ਸਿਸੋਦੀਆ ਜੀ ਨੇ ਕਿਉਂ ਨਹੀਂ ਜ਼ਮਾਨਤ ਲਿੱਤੀ? ਸੇਮ ਪਲੀ ਤੇ ਉਹ ਵੀ ਲੈ ਸਕਦੇ ਸੀ, ਨਹੀਂ ਲਿੱਤੀ।
ਰਾਹੁਲ ਗਾਂਧੀ ਕਹਿ ਰਹੇ ਕਿ ਇਸ ਪ੍ਰਧਾਨ ਮੰਤਰੀ ਮੈਂ ਬਣਨ ਦਾ ਮੇਰਾ ਸੁਪਨਾ ਪੂਰਾ ਹੋਇਆ।
ਪਾਕਿਸਤਾਨ ਦੇ ਦੁਆਵਾਂ ਭਾਰਤ 'ਚ ਨਹੀਂ ਲੱਗਣੀਆਂ, ਇੱਥੇ ਭਾਰਤ ਵਾਲਿਆਂ ਦੀਆਂ ਦੁਆਵਾਂ ਲੱਗਣੀਆਂ।
ਤੇ ਭਾਰਤ ਦੀ ਦੁਆਵਾਂ ਕਿਹਦੇ ਨਾਲ?
ਭਾਰਤ ਦੀਆਂ ਦੁਆਵਾਂ ਕੋਹਿਮਾ ਤੋਂ ਕੱਛ ਤੱਕ ਔਰ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ Modi ਦੇ ਨਾਲ ਨੇ, ਸਪਸ਼ਟ ਦਿਖ ਰਿਹਾ। ਔਰ ਇਹ ਅੱਜ ਕੰਨਿਆ ਕੁਮਾਰੀ ਰੌਕ ਦੀ ਗੱਲ ਕਰ ਰਹੇ ਹੈ, ਅਸਲ 'ਚ ਇਹਨਾਂ ਦੇ ਦਿਮਾਗ 'ਚ ਭਰਿਆ ਹੈ ਵੈਸਟ is best. Swami Vivekananda ਨੇ ਵਿਸ਼ਵ ਦੇ ਅੰਦਰ ਸ਼ਿਕਾਗੋ 'ਚ ਜਾ ਕੇ ਵਿਸ਼ਵ ਧਰਮ ਸੰਸਦ 'ਚ ਭਾਰਤ ਦਾ, ਭਾਰਤ ਦੀ ਸੰਸਕ੍ਰਿਤੀ ਦਾ ਪਰਚਮ ਫਹਿਰਾਇਆ ਸੀ ਔਰ ਉਹ ਪਰਚਮ ਵਿਵੇਕਾਨੰਦ ਨੇ ਜਦ ਫਹਿਰਾਇਆ ਔਰ ਦੱਸਤਾ ਸੀ ਵਰਲਡ ਨੂੰ ਭਾਰਤ is the best. ਲੇਕਿਨ ਜਿਹੜੇ ਲੋਕ ਰਾਤ ਨੂੰ ਪੱਬ 'ਚ ਜਾ ਕੇ ਛੁੱਟੀ ਬਿਤਾਉਂਦੇ ਹੋਣ, ਇਟਲੀ ਜਿਨ੍ਹਾਂ ਸੇ ਭਾਰਤ ਤੋਂ ਸ਼੍ਰੇਸ਼ਟ ਹੋਵੇ, ਇਟਲੀ 'ਚ ਛੁੱਟੀਆਂ ਬਿਤਾਉਣ ਜਾਣ ਵਾਲੇ ਲੋਕ, ਉਹਨਾਂ ਨੂੰ ਕੀ ਪਤਾ ਧਿਆਨ ਯੋਗ ਕੀ ਹੈ? ਜਿਹੜੇ ਸੱਤਾ ਦੇ ਮੱਤ 'ਚ, ਅਹੰਕਾਰ ਦੇ ਮੱਤ 'ਚ, ਮਾਦਕ ਪਦਾਰਥਾਂ ਦੇ ਮੱਧ ਦੇ ਅੰਦਰ ਜਿਹੜੇ ਲੋਕ ਛੁੱਟੀਆਂ ਬਿਤਾਉਂਦੇ ਹੋਣ, ਉਹਨਾਂ ਨੂੰ ਧਿਆਨ ਯੋਗ ਔਰ ਸਵਾਮੀ ਵਿਵੇਕਾਨੰਦ ਕਿੱਥੋਂ ਸਮਝ ਆ ਸਕਦਾ?
ਤਾਂ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ Tarun Chugh ਇੱਕ ਵਾਰ ਫਿਰ ਆਪਣਾ ਸਾਈਨ ਦੇ ਰਹੇ ਨੇ ਔਰ ਵਿਕਟਰੀ ਸਾਈਨ ਨਾਲ ਦਿੱਤੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਸੱਤਾ ਦਾ ਕਿੰਗ ਕੌਣ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਕਿ ਅਸੀਂ ਇਸ ਵੇਲੇ ਮੌਜੂਦ ਹਾਂ ਔਰ ਖਾਸ ਤੌਰ ਦੇ ਉੱਤੇ ਵੱਡੇ ਨਿਸ਼ਾਨੇ ਸਾਧਦੇ ਨਜ਼ਰ ਆਏ ਨੇ। ਪਰ ਹੁਣ ਦੇਖਣਾ ਹੋਏਗਾ ਕਿ ਪੰਜਾਬ ਦੇ ਵਿੱਚ VOTING percentage ਕਿੰਨੀ ਹੁੰਦੀ, ਕਿਉਂਕਿ ਗਰਮੀ ਦਾ ਮੌਸਮ ਹੈ, ਲੋਕ ਜ਼ਰੂਰ ਨਿਕਲ ਰਹੇ ਨੇ, ਉਸ ਦੀ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਪਰ ਵੱਡਾ ਸਵਾਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਏਗਾ? ਤੇ ਮਹਿਜ ਕੁਝ ਘੰਟਿਆਂ ਬਾਅਦ ਹੀ ਦੇਸ਼ ਨੂੰ ਨਵਾਂ ਪ੍ਰਧਾਨ ਮੰਤਰੀ ਮਿਲਣ ਜਾ ਰਿਹਾ ਹੈ। ਭਾਜਪਾ ਹੈਟ੍ਰਿਕ ਦੀ ਗੱਲ ਕਰ ਰਹੀ ਹੈ ਔਰ ਦੂਸਰੇ ਪਾਸੇ ਰਾਹੁਲ ਗਾਂਧੀ ਇਸ ਵੇਲੇ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਹੱਥ ਬਦਲੇਗਾ ਹਾਲਾਤ। ਲੇਕਿਨ ਲੋਕ ਇਹਨਾਂ ਹੱਥਾਂ ਦੇ ਨਾਲ ਕਿਸ ਨੇ ਹਾਲਾਤ ਬਦਲਦੇ ਨੇ, ਕਿਸ ਨੂੰ ਨਵੀਂ ਸਰਕਾਰ ਦਿੰਦੇ ਨੇ, ਕਿਸ ਨੂੰ ਸੱਤਾ ਦਾ ਕਿੰਗ ਬਣਾਉਂਦੇ ਨੇ, ਉਹ ਜਨਤਾ ਦੇ ਉੱਤੇ ਹੈ। ਲੇਕਿਨ VOTING ਦਾ ਸਿਲਸਿਲਾ ਅਖੀਰਲੇ ਗੇੜੇ 'ਚ ਲਗਾਤਾਰ ਜਾਰੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.